ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਆਜ ਐਸੀ ਮਿਲਨੀ ਲਾਉਂਜ ਜਿਹੜਾ ਇੱਕ ਲਕਜ਼ਰੀਅਸ ਸਟੇਟ ਆਫ ਦਾ ਆਰਟ ਵਿਜ਼ੀਟਰ ਵੇਟਿੰਗ ਹਾਲ ਹੈ ਉਹਨੂੰ ਅੱਜ ਐਸੀ ਪੁਲਿਸ ਦਸਤਖ ਬਟਾਲਾ ਦੀ ਪਬਲਿਕ ਲਈ ਡੈਡੀਕੇਟ ਕਰਤਾ ਇਹ ਬੇਸਿਕਲੀ ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀਗਾ ਐਸਐਸਪੀ ਤਾਂ ਇੱਥੇ ਜਿਹੜੇ ਬਾਰੋ ਫਰਿਆਦੀ ਆਉਂਦੇ ਹੈ ਜਾਂ ਲੋਕੀ ਮਿਲਣ ਲਈ ਆਉਂਦੇ ਆਫਸਰਸ ਨੂੰ ਤਾਂ ਉਹਨਾਂ ਲਈ ਕੋਈ ਪ੍ਰੋਪਰ ਥਾਂ ਨਹੀਂ ਸੀਗੀ ਤਾ ਅੰਦਰ ਮੇ ਸਕਰੀਨ ਤੇ ਦੇਖਦਾ ਹੁੰਦਾ ਸੀਗਾ ਕਿ ਲੋਕੀ ਕਤਾਰਾ ਬਣਾ ਕੇ ਖੜੀ ਦੁੱਬ ਦੇ ਵਿੱਚ ਖੜਦੇ ਹੁੰਦੇ ਸੀਗੇ which was a very undignified and inhospitable ਤੋ ਉਸ ਸੀਜ਼ ਨੂੰ ਚੇਂਜ ਕਰਨ ਲਈ ਅੰਡਰ ਦ ਗਾਈਡੈਂਸ ਆਫ ਵਧੀ ਡੀਜੀਪੀ ਪੰਜਾਬ ਫਿਰ ਅਸੀਂ ਇਨੀਸ਼ੀਏਟਿਵ ਲੈ ਲਿਆ ਤਾ ਇਸ ਤਰ੍ਹਾਂ ਫਿਰ ਇਹ ਅਸੀਂ ਇੱਕ ਮਾਡਰਨ ਸਟੇਟ ਆਫ ਦ ਆਰਟ ਵੇਟਿੰਗ ਰੂਮ ਬਣਾਇਆ ਇਦੇ ਵਿੱਚ ਸਾਡੇ ਦੋ ਤਿੰਨ ਆਬਜੈਕਟਿਵਸ ਸੀਗੇ ਇੱਕ ਤਾਂ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਵੈਸੇ ਵੀ ਕੋਈ ਮਿਲਣ ਲਈ ਆਂਦਾ ਹੈ ਉਹਨੂੰ ਇੱਕ ਵੈਲਕਮਿੰਗ ਐਨਵਾਇਰਨਮੈਂਟ ਪ੍ਰੋਵਾਈਡ ਕਰਾਨਾ ਸੋ ਦੈਟ ਜਦ ਤੱਕ ਉਹਨਾਂ ਦੀ ਵਾਰੀ ਆਂਦੀ ਹੈ ਉਹ ਕੰਫਰਟੇਬਲੀ ਆਪਣਾ ਇੱਥੇ ਵੇਟ ਕਰ ਸਕਦੇ ਹੈ ਤਾਂ ਇਸ ਤੋਂ ਇਲਾਵਾ ਤੁਸੀਂ ਜਿਵੇਂ ਦੇਖ ਸਕਦੇ ਹੋ ਅਸੀਂ ਇੱਥੇ ਸਕਰੀਨਸ ਵੀ ਲਾਈਆਂ ਹੈ ਇਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਕੋਈ ਪਬਲਿਕ ਇੰਟਰਸਟ ਦੇ ਵਿੱਚ ਜਿਹੜੀ ਮੈਸੇਜਸ ਹੈ ਉਹ ਡਿਸਪਲੇ ਹੋਣਗੇ ਸੋ ਦੈਟ ਜਦੋਂ ਤੱਕ ਕੋਈ ਫਰਿਆਦੀ ਇੱਥੇ ਵੇਟ ਕਰ ਰਹਾ ਹੈ ਉਨੂੰ ਅਵੇਅਰਨੈਸ ਵੀ ਮਿਲਦੀ ਰਹੂਗੀ ਪਾਉ ਉਹ ਸਾਈਬਰ ਫਰਾਡਸ ਨੂੰ ਲੈ ਕੇ ਹੈ ਜਾਂ ਜਿਹੜਾ ਡਰਗ ਟਿਪਸ ਨੂੰ ਉਹ ਸਾਡਾ ਜਿਹੜਾ ਸੇਫ ਪੰਜਾਬ ਪਲੇਟਫਾਰਮ ਹੈ ਤਾਂ ਇਸ ਤਰ੍ਹਾਂ ਉਹ ਸ਼ੇਅਰ ਵੀ ਕਰ ਸਕਦਾ ਹੈ ਐਂਡ ਕੀਰ ਦੇ ਵਿੱਚ ਅਸੀਂ ਸਿਰਫ ਇੱਕ ਮਾਡਰਨ ਇਨਫਰਾਸਟ੍ਰਕਚਰ ਕ੍ਰੀਏਟ ਨਹੀਂ ਕਰਤਾ ਬਲਕਿ ਪੂਰਾ ਜਿਹੜਾ ਗ੍ਰਿਵੈਂਸ ਰੈਡੀਰਸਲ ਵਾਲਾ ਜਿਹੜਾ ਸਿਸਟਮ ਹੈ ਉਹਨੂੰ ਸਟਰੀਮ ਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਵੇਂ ਉੱਥੋਂ ਕੋਈ ਕੰਪਲੇਨੈਂਟ ਆ ਜਾਊਗਾ ਇੱਥੇ ਜਿਹੜਾ ਇਹ ਹੈਲਪ ਡੈਸਕ ਬਣਾਇਆ ਹੈ ਉੱਥੇ ਉਹ ਰিসিਵ ਹੋਗਾ ਇੱਥੇ ਇਸ ਕੰਪਿਊਟਰ ਤੇ ਉੱਤੇ ਉਹਦੀ ਜਿਹੜੀ ਡੀਟੇਲਸ ਉਹ ਨੋਟ ਹੋਣਗੀਆਂ ਇਹ ਜਿਹੜਾ ਵਰਤਕਾਮ ਲਗਾ ਹੈ ਇਹਦੇ ਰਾਹੀਂ ਉਹਦੀ ਫੋਟੋ ਖਿੱਚੀ ਜਾਊਗੀ ਤਾਂ ਉਸ ਤੋਂ ਬਾਅਦ ਉਹ ਉਹਦੀ ਹਿਸਟਰੀ ਲੈ ਕੇ ਪ੍ਰੋਪਰ ਜਿਹੜਾ ਐਪਰੋਪਰੀਏਟ ਆਫਸਰ ਹੈ ਉਹਨੂੰ ਰੂਟ ਕੀਤਾ ਜਾਊਗਾ ਇਹਦੇ ਵਿੱਚ ਸਾਡਾ ਵੀ ਇਹ ਫਾਇਦਾ ਹੋਗਾ ਕਿ ਸਾਡੇ ਕੋਲ ਇੱਕ ਡਾਟਾਬੇਸ ਬਣ ਜਾਊਗਾ ਸੋ ਥੈਟ ਅਪਾ ਵੀ ਐਨਾਲਾਈਜ਼ ਕਰ ਸਕਦੇ ਆ ਆਪਣੇ ਲੈਵਲ ਤੇ ਕਿ ਕਿਸ ਏਰੀਆ ਤੋਂ ਜ਼ਿਆਦਾ ਫਰਿਆਦੀ ਸਾਡੇ ਕੋਲ ਆ ਰਹੇ ਨੇ ਮਤਲਬ ਕੋਈ ਸਪੈਸਿਫਿਕ थाना ਹੈ ਤਾਂ ਆਪਾਂ ਫਿਰ ਗਰਾਉਂਡ ਲੈਵਲ ਤੇ ਵੀ ਕਰੈਕਟਿਵ ਮੇਜਰਸ ਲੈ ਸਕਦੇ ਸਰ ਅਗਰ ਕੋਈ ਐਸਐਸਪੀ ਐਸਪੀ ਜਾਂ ਡੀਐਸਪੀ ਨੂੰ ਮਿਲਣਾ ਚਾਹਵੇ ਤਾਂ ਉਹ ਇੱਥੇ ਪਹੁੰਚਦਾ ਹੈ ਤਾਂ ਉਹਦੀ ਫਿਰ ਮੁਲਾਕਾਤ ਕਿਸ ਤਰੀਕੇ ਨਾਲ ਹੋ ਸਕਦੀ ਅਫਸਰ ਨਾਲ ਕਿਉਂਕਿ ਅੱਗੇ ਦੇ ਸਿੱਧਾ ਅ ਅਫਸਰ ਦੇ ਦਫ਼ਤਰ ਦੇ ਬਾਹਰ ਖੜ ਕੇ ਉਹ ਅੰਦਰ ਆਪਣਾ ਸੁਨੇਹਾ ਭੇਜ ਸਕਦਾ ਸੀ ਪਰ ਇੱਥੇ ਫਿਰ ਕਿਸ ਤਰ੍ਹਾਂ ਮਿਲ ਸਕਦਾ ਇੱਥੇ ਕੋਈ ਆਇਆ ਉਹਨੇ ਆਪਣੀ ਡੀਟੇਲਸ ਇੱਥੇ ਨੋਟ ਕਰਾਈਆਂ ਐਂਡ ਆਪਣਾ ਹੀ ਵੁੱਡ ਸਟੇਟ ਦਾ ਪਰਪਸ ਆਫ ਦਾ ਵਿਜ਼ਿਟ ਕਿ ਕਿ ਨੂੰ ਮਿਲਣਾ ਹੈ ਉਹ ਪਰਪਸ ਕੀ ਹੈ ਉਸ ਤੋਂ ਬਾਅਦ ਇੱਥੇ ਉਹਦੀ ਡਿਟੇਲਸ ਜਿਹੜੀ ਹੈ ਨੋਟ ਹੋਣਗੀਆਂ ਐਂਡ ਉਹਨੂੰ ਫਿਰ ਐਪ੍ਰੋਪਰੀਏਟ ਅਫਸਰ ਨੂੰ ਪੇਜਿਆ ਜਾਵੇਗਾ ਨਾਲ ਉਹਦੀ ਡਿਟੇਲਸ ਵੀ ਉੱਥੇ ਪੇਜਿਆ ਜਾਣਗੀਆਂ ਸੋ ਥੈਟ ਅਫਸਰ ਨੂੰ ਵੀ ਪਤਾ ਹੋ ਬੇਸਿਕਲੀ ਕਾਦੇ ਲਈ ਆਇਆ ਹੈ ਤਾਂ ਪ੍ਰੋਪਰਲੀ ਉਹਨੂੰ ਐਡਰੈਸ ਕੀਤਾ ਜਾ ਸਕਦਾ ਹੈ ਸਰ ਫਾਇਦਾ ਕਿੰਨਾ ਕੁ ਮਿਲੇਗਾ ਲੋਕਾਂ ਨੂੰ ਜਿਹੜੇ ਬਾਕਾਇਦਾ ਇੱਥੇ ਐਸਐਸਪੀ ਦਫ਼ਤਰ ਪਹੁੰਚਦੇ ਸੀ ਪਹਿਲਾਂ ਤੁਸੀਂ ਦੇਖੋ ਮਤਲਬ ਤੁਸੀਂ ਸਾਰੇ ਹੀ ਆਂਦੇ ਰਹੇ ਬਾਹਰ ਤੁੱਪੇ ਖੜੇ ਹੁੰਦੇ ਸੀਗੇ ਤਾਂ ਇੱਕ ਕੰਫਰਟੇਬਲ ਇੱਕ ਐਨਵਾਇਰਨਮੈਂਟ ਸਾਰਿਆਂ ਨੂੰ ਹੁਣ ਪ੍ਰੋਵਾਈਡ ਹੋਗਾ ਜਿਹੜਾ ਵੀ ਬੰਦਾ ਬਾਹਰੋਂ ਆਜੂਗਾ ਜਦੋਂ ਤੱਕ ਕਿਉਂਕਿ ਫੁੱਟਵਾਲ ਐਸਐਸਪੀ ਦਫ਼ਤਰ ਬਹੁਤ ਹੈਗਾ ਤਾਂ ਜਦੋਂ ਤੱਕ ਵਾਰੀ ਆ ਜਾਂਦੀ ਹੈ ਕੰਫਰਟੇਬਲੀ ਉਹ ਇੱਥੇ ਬੈਠ ਸਕਦੇ ਹੈ ਪ੍ਰੋਪਰਲੀ ਤਾਂ ਜਦੋਂ ਤੱਕ ਫਿਰ ਉਹਨਾਂ ਨੂੰ ਜਿਹੜਾ ਕਨਸਰਨਡ ਆਫਿਸਰ ਹੈ ਜੇ ਬਟਾਲਾਪੁਰ ਜ਼ਿਲ੍ਹਾ ਦੀ ਗੱਲ ਕਰੀ ਤਾਂ ਸਿਰਫ ਇੱਥੇ ਬਣਾਇਆ ਗਿਆ ਕਿ ਬਾਕੀ ਨਹੀਂ ਕੁਝ ਜ਼ਿਲ੍ਹਾ ਦੇ ਵਿੱਚ ਹੈਗਾ ਬਟ ਇੱਥੇ ਨਹੀਂ ਸੀਗਾ ਸਾਡੀ ਫਿਰ ਕੋਸ਼ਿਸ਼ ਸੀਗੀ ਕਿ ਆਪਾਂ ਬਣਾ ਲਈਏ ਬਟ ਇਹੀ ਸੀਗਾ ਕਿ ਜੇ ਬਣਾਣਾ ਹੈ ਤਾਂ ਆਪਾਂ ਬੈਸਟ ਬਣਾਈਏ